ਜਿਹੜੇ ਜਾਣਦੇ ਨੇ ਤੇ ਦੋ ਹਜ਼ਾਰ ਦੋ ਤਿੰਨ ਤੋਂ ਭਾਰਤੀ ਜਨਤਾ ਪਾਰਟੀ 'ਚ ਨੇ ਔਰ ਸਤਾਨਵੇਂ ਤੋਂ, ਦੋ ਹਜ਼ਾਰ ਦੋ ਚ ਮੈਂ ਨਾਲ ਮਿਲਿਆ ਸੀ ਇਹਨਾਂ ਦੇ ਤੇ ਮੈਂ ਜੁਆਇਨ
ਸਤਾਨਵੇਂ।
ਫਿਰ ਤੁਸੀਂ ਵੀ ਮੋਦੀ ਦੀ ਤਰ੍ਹਾਂ ਅਟਲ ਵਾਲਾ ਕਾਰ ਕਰ ਲਈ ਨਹੀਂ ਗਿਣਤੇ ਤੁਸੀਂ ਮਤਲਬ ਤਿਹੱਤਰ ਵਾਲਾ ਵੀ।
ਨਹੀਂ ਨਹੀਂ ਮੈਂ ਮੈਂ ਦੋ ਹਜ਼ਾਰ ਦੋ ਚ ਆਇਆ ਸੀ ਨਾ ਪੰਜਾਬ ਬੀਜੇਪੀ ਦੋ ਹਜ਼ਾਰ ਇੱਕ ਚ, ਤੇ ਮੈਂ ਉੱਥੋਂ ਜੋੜ ਲਈ ਗੱਲ। ਸੋ ਸਾਂਪਲਾ ਜੀ ਐਸਸੀ ਮੋਰਚਾ ਦੇ ਪੰਜਾਬ ਦੇ ਪ੍ਰਧਾਨ ਸੀਗੇ, ਫਿਰ ਜਨਰਲ ਸੈਕਟਰੀ ਬਣੇ ਪੰਜਾਬ ਬੀਜੇਪੀ ਦੇ, ਫਿਰ ਪੰਜਾਬ ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ, ਖਾਦੀ ਬੋਰਡ ਦੇ chairman, Punjab forest corporation chairman, ਸਾਂਸਦ, ਪ੍ਰਦੇਸ਼ ਅਧਿਅਕਸ਼, ਕੇਂਦਰੀ ਮੰਤਰੀ, ਨੈਸ਼ਨਲ ਐਸਸੀ ਕਮਿਸ਼ਨ ਦੇ ਦੋ ਵਾਰ ਚੇਅਰਮੈਨ। ਤੇ ਅੱਜ ਸਾਡੇ ਵਿੱਚ ਸਾਂਪਲਾ ਜੀ ਕੁਝ ਇਸ਼ੂਜ਼ ਸ਼ੇਅਰ ਕਰਨ ਆਏ ਨੇ ਤੇ ਮੈਂ ਬਿਨਾਂ ਕਿਸੇ ਦੇਰੀ ਦੇ ਸਾਂਪਲਾ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੀ ਗੱਲ ਨੂੰ ਸ਼ੁਰੂ ਕਰਨ। ਸਾਂਪਲਾ।
ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਸਾਥੀਓ ਕਿ ਕੱਲ ਔਰ ਅੱਜ ਜਿਹੜੀ ਅਖਬਾਰਾਂ 'ਚ ਵੀ ਆਇਆ, ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਹੜੇ ਵਿੱਤ ਮੰਤਰੀ ਨੇ, ਔਰ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਅਨੁਸੂਚਿਤ ਜਾਤੀ ਦੀ ਸਮੱਸਿਆਵਾਂ ਦਾ ਬੀੜਾ ਅਗਰ ਕਿਸੇ ਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ ਤਾਂ ਸਿਰਫ ਤੇ ਸਿਰਫ ਉਹਨਾਂ ਦੀ ਪਾਰਟੀ ਨੇ, ਹੋਰ ਕੋਈ ਦੁਨੀਆ ਤੇ ਕੋਈ ਨਾਂ ਦੀ ਚੀਜ਼ ਹੈ ਹੀ ਨਹੀਂ। ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੋਜੈਕਟ ਕੀਤਾ, ਉਹ ਦੱਸਣ ਦੀ ਕੋਸ਼ਿਸ਼ ਇਸ ਤਰ੍ਹਾਂ ਦੀ ਕੀਤੀ ਹੈ, ਔਰ ਹਕੀਕਤ ਦੇ ਵਿੱਚ ਉਹ ਜੋ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਉਹ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਔਰ ਤੱਥਾਂ ਤੋਂ ਬਗੈਰ। ਕਿਤੇ ਇਹ ਲੱਗਦਾ ਹੀ ਨਹੀਂ ਹੈ ਕਿ ਵੀ ਉਹ ਕੋਈ ਇੱਕ ਜ਼ਿੰਮੇਵਾਰ ਵਿਅਕਤੀ ਜਿਹੜਾ ਕਿ ਮੰਤਰੀ ਹੋਵੇ, ਵਿੱਤ ਮੰਤਰੀ ਹੋਵੇ, ਉਹ ਵਿਅਕਤੀ ਐਸਾ ਗੱਲ ਕਰ ਰਿਹਾ, ਐਸਾ ਲੱਗਦਾ ਨਹੀਂ ਹੈ ਕਿ ਉਹ ਇਸ ਕਾਬਲ ਵੀ ਸੀਗੇ, ਜਦਕਿ ਵਿੱਤ ਮੰਤਰੀ ਨੂੰ ਡਾਟੇ ਲੈ ਕੇ ਗੱਲ ਕਰਨੀ ਚਾਹੀਦੀ ਸੀ। ਅਗਰ ਮੈਂ ਉਹਨਾਂ ਦੀ ਬਾਕੀ ਗੱਲ ਕਰਾਂ ਕਿ ਉਹਨਾਂ ਨੇ ਇਹ ਕਿਹਾ ਕਿ ਇੱਕ ਲੱਖ ਸਤਾਰਾਂ ਹਜ਼ਾਰ ਵਿਦਿਆਰਥੀਆਂ ਨੂੰ ਇਕਾਨਵੇਂ ਕਰੋੜ ਪੁਆਇੰਟ ਛਿਆਲੀ ਜਿਹੜਾ ਆ ਉਹ ਅਮਾਉਂਟ ਜਾਰੀ ਕੀਤੀ ਹੈ। ਤੇ ਜੇ ਤੁਹਾਡੇ ਚੋਂ ਬਹੁਤ ਸਾਰੇ ਵੀਡੀਓ ਵਾਲਿਆਂ ਨੇ ਰਿਕਾਰਡਿੰਗ ਕੀਤੀ ਹੈ ਔਰ ਉਹਦੇ ਚੋਂ ਦੱਸਣ ਡਿਆ ਸੀ ਢਾਈ ਲੱਖ ਬੱਚਾ ਹੋ ਗਿਆ, ਦੋ ਲੱਖ ਉਨਤਾਲੀ ਹਜ਼ਾਰ, ਢਾਈ ਲੱਖ ਦੇ ਉੱਤੇ ਕਰੀਬ ਉਹਨਾਂ ਨੇ ਜਿਹੜਾ ਉਹ ਕੀਤਾ ਹੈ, ਕਿਹਾ ਆ ਕਿ ਸਾਡੇ ਕੋਲ ਇੰਨਾ ਬੱਚਾ ਸੀ। ਤੇ ਜੇ ਉਹ ਇੰਨਾ ਬੱਚਾ ਸੀ ਤਾਂ ਫਿਰ ਇੱਕ ਲੱਖ ਸਤਾਰਾਂ ਹਜ਼ਾਰ ਬੱਚਿਆਂ ਨੂੰ ਹੀ ਕਿਉਂ, ਬਾਕੀਆਂ ਨੂੰ ਕਿਉਂ ਨਹੀਂ ਦਿੱਤੇ? ਜਦ ਦੋ ਲੱਖ ਦੋ ਲੱਖ ਬੱਚਾ, ਢਾਈ ਲੱਖ ਬੱਚਾ ਉਹਨਾਂ ਕੋਲ ਹੈ ਤੇ ਬਾਕੀ ਬੱਚਿਆਂ ਦੀ ਜਿਹੜੀ ਉਹ ਸਕਾਲਰਸ਼ਿਪ ਦਾ ਕੀ ਕੀਤਾ ਉਹਨਾਂ ਨੇ, ਉਹ ਵੀ ਜਿਹੜਾ ਉਹਦਾ ਕੋਈ ਕਾਰਨ ਨਹੀਂ ਦੱਸਿਆ ਉਹਨਾਂ ਨੇ, ਠੀਕ ਉਹਦਾ ਜਿਹੜਾ ਸੀ। ਔਰ ਦੂਸਰਾ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਗੱਲ ਬਲੇਮ ਕੀਤਾ ਕਿ ਕੇਂਦਰ ਸਰਕਾਰ ਨੇ ਸਤਾਰਾਂ ਤੋਂ ਲੈ ਕੇ ਤੇਈ ਤੱਕ ਕੋਈ ਪੈਸਾ ਨਹੀਂ ਦਿੱਤਾ।
ਔਰ ਇਹ ਸਭ ਤੋਂ ਵੱਡਾ ਝੂਠ ਜਿਹੜਾ ਆ, ਉਹ ਸੂਬਾ ਸਰਕਾਰ ਨੇ ਇੱਥੇ ਆਣ ਕੇ ਬੋਲਿਆ। ਔਰ ਸਾਥੀਓ, ਤੁਹਾਡੇ ਚੋਂ ਬਹੁਤ ਸਾਰੇ ਲੋਕ ਜਾਣਦੇ ਆ ਕਿ ਮੇਰਾ ਖਿਆਲ ਇਸ ਵਿਸ਼ੇ ਦੇ ਉੱਤੇ ਹੀ ਮੇਰੇ ਖਿਆਲ ਪੰਦਰਾਂ ਵੀਹ ਵਾਰ ਮੈਂ ਹੀ ਪ੍ਰੈਸ ਕਾਨਫਰੰਸ ਕਰ ਚੁੱਕਾ ਕਿ ਬੜੀਆਂ ਜਿਹੜੀਆਂ ਸੀ ਕਿ ਕੇਂਦਰ ਨੇ ਕੀ ਕੀ ਪੈਸਾ ਦਿੱਤਾ ਔਰ ਸੂਬਾ ਸਰਕਾਰ ਦੇ ਪਿਛਲੀ ਸਰਕਾਰ ਜਿਹੜੀ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਤੇ ਚਾਹੇ ਅੱਜ ਦੀ ਸਰਕਾਰ ਜਿਹੜੀ ਆ, ਉਹਦੀ ਵੀ ਜਿਹੜੀਆਂ ਕਮੀਆਂ ਰਹੀਆਂ। ਔਰ ਅੱਜ ਦੀ ਸਰਕਾਰ ਤੇ ਜਦੋਂ ਦੇਖਦੀ ਹੈ ਕਿ ਚਾਲੀ ਪਰਸੈਂਟ ਦੇਣਾ ਪੈਂਦਾ, ਤੇ ਜਦੋਂ ਬੱਚਿਆਂ ਦੀ ਗਿਣਤੀ ਵਧਣ ਲੱਗਦੀ, ਉਹ ਪੋਰਟਲ ਹੀ ਬੰਦ ਕਰ ਦਿੰਦੀ ਹੈ। ਜਿਸ ਪੋਰਟਲ ਦੇ ਉੱਤੇ ਬੱਚਿਆਂ ਨੇ ਆਪਣੇ ਆਪ ਨੂੰ ਰਜਿਸਟਰਡ ਕਰਨਾ ਹੁੰਦਾ, ਉਹ ਪੋਰਟਲ ਹੀ ਬੰਦ ਕਰ ਜਾਂਦਾ। ਕਰ ਕਈ ਵਾਰੀ ਮੈਨੂੰ ਅਫਸਰਾਂ ਦੇ ਨਾਲ ਇਸ ਪੱਖੋਂ ਹੀ ਗੱਲ ਕਰਨੀ ਪੈਂਦੀ ਹੈ ਕਿ ਤੁਸੀਂ ਪੋਰਟਲ ਬੰਦ ਕਰ। ਪਹਿਲਾਂ ਪਹਿਲਾਂ ਸ਼ੁਰੂ 'ਚ ਤਾਂ ਅਫਸਰਾਂ ਨੇ ਇਹਨਾਂ ਦੇ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਜੀ ਪੋਰਟਲ ਤਾਂ ਅਸੀਂ ਸਾਨੂੰ ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਤੇ ਬੰਦ ਕਰਦੇ ਹਾਂ, ਉਹਨਾਂ ਨੇ ਸਾਨੂੰ ਦਿੱਤਾ ਹੁੰਦਾ। ਜਦ ਕਿ ਮੈਂ ਉਹਦੇ ਵਿੱਚ ਕਮਿਸ਼ਨ ਦੇ ਵਿੱਚ ਵੀ, ਜਦੋਂ ਮੈਂ ਸੀ ਕਮਿਸ਼ਨ ਦਾ ਚੇਅਰਮੈਨ, ਉਦੋਂ ਵੀ ਇਹਨੂੰ ਪੁੱਛਿਆ ਸੀ, ਤੇ ਉਦੋਂ ਜਦੋਂ ਇਹਨਾਂ ਨੇ ਕਿਹਾ ਸੀ ਤਾਂ ਉਦੋਂ ਵੀ ਗੱਲ ਕਲੀਅਰ ਹੋਈ ਸੀ ਕਿ ਕੇਂਦਰ ਸਰਕਾਰ ਵੱਲੋਂ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਸਾਰਾ ਸਾਲ ਪੋਰਟਲ ਖੁੱਲ੍ਹਾ ਰਹਿੰਦਾ ਹੈ, ਇੱਕ ਦਿਨ ਵੀ ਉਹਦੇ 'ਚ ਬੰਦ ਨਹੀਂ ਹੁੰਦਾ। ਸਿਰਫ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜਾ ਇੱਕ ਅਪ੍ਰੈਲ ਤੋਂ ਲੈ ਕੇ ਇੱਕ ਜੁਲਾਈ, ਮੰਨ ਲਓ ਇੱਕ ਉਹਨਾਂ ਨੇ ਕੋਈ ਪੀਰੀਅਡ ਬਣਾਇਆ ਸੀ, ਇੰਨੇ ਪੀਰੀਅਡ 'ਚ ਆਏਗਾ, ਉਸ ਪੀਰੀਅਡ ਤੋਂ ਬਾਅਦ ਇੰਨੇ ਪੀਰੀਅਡ ਬਾਅਦ ਸੂਬਾ ਸਰਕਾਰ ਉਹਦੇ 'ਚ ਆਪਣਾ ਕੰਮ ਜਿਹੜੀ ਕਲੈਰੀਫਿਕੇਸ਼ਨ ਵੈਰੀਫਾਈ ਕਰਕੇ ਦੇਗੀ ਔਰ ਉਹਦੇ ਪੰਦਰਾਂ ਦਿਨ ਬਾਅਦ ਸੂਬਾ ਜਿਹੜੀ ਕੇਂਦਰ ਸਰਕਾਰ ਉਹਦੇ ਤੇ ਡਿਸਬਰ ਆਪਣੀ ਅਮਾਉਂਟ ਡਿਸਬਰਸ ਕਰ ਦੇਗੀ। ਔਰ ਇਸੇ ਤਰ੍ਹਾਂ ਹੀ ਪੀਰੀਅਡ ਜਿਹੜਾ ਸੀ, ਚਾਹੇ ਉਹ ਸਾਲ ਦੇ ਆਖਰੀ ਦਿਨ ਹੀ ਕਿਉਂ ਨਾ ਕੀਤਾ ਹੋਵੇ, ਭਾਵ ਇਕੱਤੀ ਮਾਰਚ ਨੂੰ ਹੀ ਕਿਉਂ ਨਾ ਉਹਦੀ ਰਜਿਸਟਰੇਸ਼ਨ ਰਜਿਸਟ੍ਰੇਸ਼ਨ ਹੋਈ ਹੋਈ ਹੋਵੇ, ਉਹਨੂੰ ਵੀ ਕੰਸੀਡਰ ਕੀਤਾ ਜਾਏਗਾ। ਹਾਂ, ਇੰਨਾ ਹੈ ਕਿ ਅਮਾਉਂਟ ਜਿਹੜੀ ਉਹ ਨੈਕਸਟ ਫਾਈਨੈਂਸ਼ੀਅਲ ਈਅਰ ਚ ਆਏਗੀ। ਇਸ ਕਰਕੇ ਇਹ ਜਿਹੜਾ ਪੋਰਟਲ ਪਹਿਲੀ ਤਾਂ ਇਹ ਬਾਰ-ਬਾਰ ਜਿਹੜਾ ਬੰਦ ਕਰਦੇ ਆ, ਦਲਿਤਾਂ ਦੇ ਨਾਲ ਸਭ ਤੋਂ ਵੱਡਾ ਧੋਖਾ ਔਰ ਫਰਾਡ ਜਿਹੜਾ ਉਹਨਾਂ ਦੇ ਨਾਲ ਕਰਦਾ, ਕਿਉਂਕਿ ਇਹਨਾਂ ਨੂੰ ਜਦੋਂ ਪਤਾ ਚਾਲੀ ਪਰਸੈਂਟ ਦੇਣਾ ਪੈਂਦਾ, ਉੱਥੇ ਆਣ ਕੇ ਬੰਦ ਕਰ ਦਿੰਦੇ ਆ। ਔਰ ਇਹ ਹਰ ਸਾਲ ਤੁਹਾਡੇ ਕੋਲ ਵੀ ਸਮੱਸਿਆਵਾਂ ਆਉਂਦੀਆਂ ਹੋਣਗੀਆਂ, ਬੱਚਿਆਂ ਨੂੰ ਤੁਸੀਂ ਪੁੱਛੋਗੇ ਤਾਂ ਉਹ ਅਕਸਰ ਇਹ ਦੱਸਦੇ ਆ। ਦੂਸਰਾ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਉਹ ਕਹਿੰਦੇ ਆ ਕਿ ਤੇਈ ਤੱਕ ਪੈਸਾ ਨਹੀਂ ਆਇਆ, ਉਸ ਤੋਂ ਪਹਿਲਾਂ ਜਿਹੜੇ ਸਾਰੇ ਪੈਸੇ ਆਏ ਆ ਇਹ ਮੰਨ ਲਿਆ, ਔਰ ਸਤਾਰਾਂ ਤੋਂ ਤੇਈ ਤੱਕ ਦੀ ਲਾਇਬਿਲਟੀ ਇਹ ਸੂਬਾ ਸਰਕਾਰ ਨੇ ਆਪਣੀ ਮੰਨੀ ਆ। ਔਰ ਜਦੋਂ ਮੈਂ ਕਮਿਸ਼ਨ 'ਚ ਸੀ, ਉਹਦੇ 'ਚ ਵੀ ਮੈਂ ਸਵਾਲ ਇਹ ਬਾਰ-ਬਾਰ, ਕਿਉਂਕਿ ਉਹਦੇ 'ਚ ਵੀ ਮੈਂ ਜਦੋਂ ਕਮਿਸ਼ਨ ਸੀ ਉਦੋਂ ਵੀ ਮੈਂ ਪ੍ਰੈਸ ਕਾਨਫਰੰਸ ਕਰਨ ਆਉਂਦਾ ਰਿਹਾ, ਔਰ ਉਹਦੇ 'ਚ ਵੀ ਮੈਨੂੰ ਉਦੋਂ ਵੀ ਮੈਂ ਲੈਟਰ ਮੈਨੂੰ ਮਿਲ ਗਿਆ ਕਿ ਜਿਹਦੇ 'ਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਸ ਕਰਕੇ ਪੈਸੇ ਉਹਨਾਂ ਦੇ ਨਹੀਂ ਦੇ ਰਹੇ ਕਿਉਂਕਿ ਉਹ ਪੈਸੇ ਸਾਰੇ ਦੇ ਸਾਰੇ ਜੋ ਦੇਣੇ ਸੀ, ਕੇਂਦਰ ਸਰਕਾਰ ਨੇ ਜਿੰਨਾ ਪੈਸਾ ਦੇਣਾ ਸੀ ਉਹ ਦਿੱਤਾ ਜਾ ਚੁੱਕਾ।
ਪਰ ਸੂਬਾ ਸਰਕਾਰ ਨੇ ਜਾਰੀ ਨਹੀਂ ਦਿੱਤਾ। ਤਾਂ ਉਹਨਾਂ ਨੂੰ ਜਦੋਂ ਇਹ ਮੈਂ ਪੁੱਛਿਆ ਸੀ, ਔਰ ਇਹ ਉਹਨਾਂ ਨੇ ਕਮਿਸ਼ਨ 'ਚ ਰਿਟਨ ਜਵਾਬ ਦਿੱਤਾ ਆ ਕਿ ਅਸੀਂ ਉਹ ਜਿਹੜਾ ਇਸ ਕਰਕੇ ਨਹੀਂ ਦੇ ਪਾਏ ਕਿ ਅਸੀਂ ਦੁਬਾਰਾ ਆਡਿਟ ਕਰ ਰਹੇ, ਜਾਣੀ ਜਿਹੜਾ ਪਹਿਲਾਂ ਕੇਂਦਰ ਵੱਲੋਂ ਪੈਸਾ ਆਉਂਦਾ ਸੀ ਉਹਦਾ ਆਡਿਟ ਨਹੀਂ ਸੀ ਚਿੰਤਾ, ਪਰ ਜਦੋਂ ਸੂਬਾ ਸਰਕਾਰ ਨੂੰ ਕਿਹਾ ਕਿ ਆਹ ਪੈਸੇ ਤੁਸੀਂ ਦੱਸੋ, ਤਾਂ ਫਿਰ ਉਹਨਾਂ ਨੇ ਕਿਹਾ ਅਸੀਂ ਆਡਿਟ ਕਰ ਰਹੇ ਹਾਂ। ਆਡਿਟ ਜਿਹੜਾ ਹੈ ਉਹ ਹੱਲੇ ਤੱਕ ਕੰਪਲੀਟ ਨਹੀਂ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਕੱਲ੍ਹ ਉਹਨਾਂ ਦੀ ਸੁਣ ਰਿਹਾ ਸੀ, ਤਾਂ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕਰਕੇ ਪੁੱਛਿਆ ਵੀ ਉਹਦਾ ਬਾਕੀਆਂ ਦਾ ਕੀ ਬਕਾਏ ਦਾ ਕੀ ਹੈ, ਤੇ ਉਹ ਜੀ ਹੱਲੇ ਉਹਨਾਂ ਨੇ ਕੁਝ ਲੋਕ ਹਾਈ ਕੋਰਟ 'ਚ ਚਲੇ ਗਏ, ਕੁਝ ਇਸ ਤਰ੍ਹਾਂ ਦੀਆਂ ਕੁਝ ਕਮੈਂਟਸ ਦੇ ਕੇ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਹਕੀਕਤ ਇਹ ਆ ਕਿ ਉਹ ਸਾਰਾ ਪੈਸਾ ਜਿਹੜਾ ਕੇਂਦਰ ਵੱਲੋਂ ਦੇਣਾ ਸੀ ਦਿੱਤਾ ਜਾ ਚੁੱਕਾ, ਔਰ ਉਹਦੇ 'ਚ ਇਹ ਲੈਟਰ ਵੀ ਉਹਨਾਂ ਦਾ, ਇਹ ਰਿਟਨ ਜਵਾਬ ਜਿਹੜਾ ਉਸ ਵੇਲੇ ਕਮਿਸ਼ਨ 'ਚ ਦਿੱਤਾ, ਜਿਹੜਾ ਮੇਰੇ ਕੋਲ ਇਸ ਵੇਲੇ ਪਿਆ ਸੀ, ਕਿ ਅਸੀਂ ਜਿਹੜਾ ਆ ਆਡਿਟ ਕਰਨ ਤੋਂ ਬਾਅਦ ਇਹ ਪੈਸਾ ਜਿਹੜਾ ਆ ਉਹਨਾਂ ਨੂੰ ਜਾਰੀ ਕਰ ਦਿਆਂਗੇ। ਹੁਣ ਜਦੋਂ ਮੈਂ ਸਤਾਰਾਂ ਤੱਕ ਤੋਂ ਲੈ ਕੇ ਤੇਈ ਤੱਕ ਦੀ ਗੱਲ ਕਰਾਂ ਕਿ ਜਿਹੜੇ ਮੈਂ ਫਿਗਰ ਵੀ ਲੈ ਕੇ ਆਇਆ, ਮੈਂ ਹੁਣੇ ਹੀ ਕੇਂਦਰ ਸਰਕਾਰ ਦੇ ਡਿਪਾਰਟਮੈਂਟ ਤੋਂ ਸੋਸ਼ਲ ਜਸਟਿਸ ਤੋਂ ਹੀ ਜਵਾਬ ਵੀ ਮੰਗਾਇਆ, ਔਰ ਉਹਨਾਂ ਨੇ ਜੋ ਦਿੱਤਾ ਹੈ, ਬਾਕੀ ਸਾਰੀਆਂ ਪੇਮੈਂਟਾਂ ਕਲੀਅਰ ਹੋ ਗਈਆਂ। ਜਿਹੜੀ ਵੀਹ ਇੱਕੀ ਦੀ ਯੋਜਨਾ 'ਚ ਇਹਦੇ 'ਚ ਆਇਆ ਸੀ, ਉਹਦਾ ਟੋਟਲ ਰਕਮ ਬਣਾਈ ਸੀ ਇਹਨਾਂ ਨੇ ਦੋ ਸੌ ਉਨੱਤੀ ਕਰੋੜ ਰੁਪਈਆ ਜਿਹੜਾ ਪੇਮੈਂਟ ਕਰਨੀ ਸੀ, ਉਹ ਦੋ ਸੌ ਉਨੱਤੀ ਪੁਆਇੰਟ ਵੀਹ ਉਹ ਪੇਮੈਂਟ ਜਿਹੜੀ ਸੱਠ ਪਰਸੈਂਟ ਦੇ ਹਿਸਾਬ ਨਾਲ ਕਰਨੀ ਸੀ, ਉਹ ਕੇਂਦਰ ਸਰਕਾਰ ਨੇ ਜਿਹੜੀ ਕਰਨੀ ਸੀ। ਔਰ ਉਹਦੇ 'ਚ ਸੂਬਾ ਸਰਕਾਰ ਨੇ ਲਿਖਿਆ ਸੀ ਕਿ ਸਾਡੇ ਕੋਲ ਇੱਕ ਸੌ ਚਾਲੀ ਕਰੋੜ ਤੁਹਾਡਾ ਫਾਲਤੂ ਪਿਆ ਹੈ। ਇਹ ਮੈਂ ਪਿੱਛੇ ਵੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਵੀ ਦੱਸਿਆ ਸੀ ਕਿ ਇੱਕ ਸੌ ਚਾਲੀ ਕਰੋੜ ਰੁਪਈਆ ਸਾਡੇ ਕੋਲ ਕੇਂਦਰ ਸਰਕਾਰ ਦਾ ਫਾਲਤੂ ਪਿਆ ਆ। ਇਸ ਕਰਕੇ ਜਿਹੜਾ ਦੋ ਸੌ ਉਨੱਤੀ ਪੁਆਇੰਟ ਵੀਹ ਬਣਦਾ ਸੀ, ਉਹਦਾ ਬਕਾਇਆ ਜਿਹੜਾ ਇੱਕ ਸੌ ਚਾਲੀ ਪੁਆਇੰਟ ਜਿਹੜਾ ਸੀ ਛੱਤੀ ਕੱਟ ਕੇ ਬਾਕੀ ਜਿਹੜਾ ਅਠਾਸੀ ਪੁਆਇੰਟ ਚੁਰਾਸੀ ਉਹ ਆਪਣਾ ਹਿੱਸਾ ਕੇਂਦਰ ਸਰਕਾਰ ਨੇ ਦੇ ਕੇ ਉਹ ਵੀਹ ਇੱਕੀ ਦਾ ਪੈਸਾ ਜਿਹੜਾ ਦੇ ਦਿੱਤਾ, ਕੋਈ ਵੀ ਉਹਦੇ 'ਚ ਬਕਾਇਆ ਨਹੀਂ। ਹੁਣ ਰਹਿ ਗਈ ਗੱਲ ਅਗਲੇ ਜਿਹੜੀ ਦੋ ਹਜ਼ਾਰ ਇੱਕੀ ਬਾਈ ਦੀ। ਦੋ ਹਜ਼ਾਰ ਇੱਕੀ ਬਾਈ 'ਚ ਇਹਨਾਂ ਨੇ ਜਿਹੜੇ ਇੱਕ ਲੱਖ ਬਾਨਵੇਂ ਹਜ਼ਾਰ ਚਾਰ ਸੌ ਇਕਹੱਤਰ ਬੱਚੇ ਜਿਹੜੇ ਇਹਦੇ 'ਚ ਐਲੀਜੀਬਲ ਹੋਏ ਸੀ, ਕਿਉਂਕਿ ਇਹਦੇ 'ਚ ਉਹਦਾ ਐਲੀਜੀਬਿਲਟੀ ਬਣਦੀ ਸੀ ਇੱਕ ਲੱਖ ਪਚਾਨਵੇਂ ਹਜ਼ਾਰ ਦੀ, ਬਸ ਦੋ ਤਿੰਨ ਹਜ਼ਾਰ ਜਿਹੜਾ ਸੀ ਉਹ ਜਿਨ੍ਹਾਂ ਦੇ ਆਧਾਰ ਨਾਲ ਅਕਾਊਂਟ ਲਿੰਕ ਨਹੀਂ ਸੀ ਹੋਏ ਜਾਂ ਹੋਰ ਕੁਝ ਨਹੀਂ ਸੀ ਹੋਇਆ, ਉਹ ਉਹਦੇ ਕਰਕੇ ਰਹਿ ਗਿਆ ਸੀ। ਪਰ ਉਹਦਾ ਜਿਹੜਾ ਹਿੱਸਾ ਕੇਂਦਰ ਸਰਕਾਰ ਦਾ ਬਣਦਾ ਸੀ ਦੋ ਸੌ ਬਹੱਤਰ ਪੁਆਇੰਟ ਤਿਹੱਤਰ ਕਰੋੜ ਰੁਪਈਆ, ਉਹ ਕੇਂਦਰ ਸਰਕਾਰ ਨੇ ਇੱਕੀ ਬਾਈ ਦਾ ਜਾਰੀ ਕਰ ਦਿੱਤਾ ਇਹਨਾਂ ਦੇ। ਔਰ ਔਰ ਅੱਜ ਜਿਹੜਾ ਉਹ ਸੀ ਦੋ ਸੌ ਚੌਵੀ ਲੱਖ ਨੌ ਸੌ ਚੁਰੰਜਾ, ਦੋ ਲੱਖ ਚੌਵੀ ਹਜ਼ਾਰ ਨੌ ਸੌ ਇਕਵੰਜਾ ਬੱਚਿਆਂ ਦੇ ਲਈ।
ਬਾਈ ਤੇਈ ਦੇ ਵਿੱਚ ਇਹਨਾਂ ਨੇ ਜਿਹੜਾ ਦੋ ਲੱਖ ਸੰਤਾਲੀ ਹਜ਼ਾਰ ਨੌ ਸੌ ਅਠਤਾਲੀ ਲਗਭਗ, ਨਹੀਂ, ਉਹਦੇ ਚ ਕੱਟ ਕੇ ਆ ਗਿਆ ਸੀ ਇੱਕ ਲੱਖ ਅਠਾਨਵੇਂ ਹਜ਼ਾਰ ਜਿਹੜੇ ਬੱਚੇ ਐਲੀਜੀਬਲ, ਜਿਹੜੇ ਸਟੇਟ ਨੇ ਐਲੀਜੀਬਲ ਕਰਕੇ ਭੇਜੇ ਦੋ ਲੱਖ, ਉਹਦੇ ਚੋਂ ਅਠਾਨਵੇਂ ਹਜ਼ਾਰ, ਭਾਵ ਦੋ ਹਜ਼ਾਰ ਦਾ ਜਿਹੜਾ ਲਿੰਕ ਨਹੀਂ ਹੋਇਆ। ਇੱਕ ਲੱਖ ਅਠਾਨਵੇਂ ਹਜ਼ਾਰ ਸਟੂਡੈਂਟ ਜਿਹੜਾ ਆ ਉਹਦੇ ਚ ਐਲੀਜੀਬਲ ਹੋਇਆ ਔਰ ਉਹਦਾ ਜਿਹੜਾ ਅਮਾਉਂਟ ਸੱਠ ਪਰਸੈਂਟ ਬਣਦੀ ਸੀ ਦੋ ਸੌ ਅਠਤਾਲੀ ਪੁਆਇੰਟ ਨੜਿਨਵੇਂ ਕਰੋੜ ਰੁਪਈਆ, ਉਹ ਕੇਂਦਰ ਸਰਕਾਰ ਨੇ ਉਹ ਵੀ ਦੇ ਦਿੱਤਾ। ਦੋ ਦੋ ਸੌ ਅਠਤਾਲੀ ਪੁਆਇੰਟ ਨੜਿਨਵੇਂ ਕਰੋੜ ਰੁਪਈਆ, ਇਹ ਬਾਈ ਤੇਈ ਦਾ ਪੈਸਾ ਜਿਹੜਾ ਕੇਂਦਰ ਸਰਕਾਰ ਨੇ ਜਾਰੀ ਕਰ ਦਿੱਤਾ ਹੈ। ਹੁਣ ਰਹਿ ਗਈ ਇਸ ਗੱਲ ਤੇਈ ਚੌਵੀ ਦੀ, ਕਿਉਂਕਿ ਉਹਨਾਂ ਨੇ ਵੀ ਕਿਹਾ ਕਿ ਹੱਲੇ ਕੰਪਾਈਲ ਨਹੀਂ ਹੋਇਆ ਪੂਰਾ। ਜਿੰਨੇ ਹੱਲੇ ਤੱਕ ਕੰਪਾਈਲ ਹੋ ਚੁੱਕੇ ਆ, ਉਹਦੇ ਚ ਹੱਲੇ ਤੱਕ ਜਿਹੜਾ ਪੋਰਟਲ ਵੱਲੋਂ ਇਹਨਾਂ ਨੇ ਵੈਰੀਫਾਈ ਕਰਕੇ ਇਹਨਾਂ ਨੇ ਵੈਰੀਫਾਈ ਜਿਹੜੇ ਕੀਤੇ ਸੀ ਉਹ ਤਿਰਾਸੀ ਹਜ਼ਾਰ, ਔਰ ਜਿਨ੍ਹਾਂ ਦੇ ਆਧਾਰ ਨਾਲ ਲਿੰਕ ਵਗੈਰਾ ਸਾਰੇ ਅਕਾਊਂਟ ਕੰਪਲੀਟ ਹੈ ਉਹ ਲਗਭਗ ਉਨਾਸੀ ਹਜ਼ਾਰ, ਅਠੱਤਰ ਹਜ਼ਾਰ ਨੌ ਸੌ ਉਣਹੱਤਰ। ਉਹਨਾਂ ਨੂੰ ਵੀ ਇੱਕ ਸੌ ਬਹੱਤਰ ਪੁਆਇੰਟ ਪਚਵੰਜਾ ਕਰੋੜ ਰੁਪਈਆ ਜਾਰੀ ਹੋ ਚੁੱਕਾ ਹੈ। ਭਾਵ ਅੱਜ ਤੱਕ ਹੁਣ ਤੱਕ ਜਿੰਨਾ ਵੀ ਪੋਰਟਲ ਦੇ ਉੱਤੇ ਇਹ ਇਹਨਾਂ ਦਾ ਲੋਡ ਹੋ ਚੁੱਕਾ ਆ, ਉਹ ਸਾਰੇ ਦਾ ਸਾਰਾ ਪੈਸਾ ਕੇਂਦਰ ਨੇ ਆਪਣਾ ਪੇ ਕਰ ਦਿੱਤਾ ਆ। ਔਰ ਜਿਹੜਾ ਦਲਜੀਤ ਸਿੰਘ, ਹਰਪਾਲ ਸਿੰਘ ਚੀਮਾ ਜੀ ਉਹ ਕੱਲ ਗੱਲਬਾਤ ਕਰ ਰਿਹਾ ਸੀ ਤੇ ਉਹ ਸਾਰੇ ਦਾ ਸਾਰਾ ਝੂਠ ਦਾ ਪੁਲੰਦਾ ਸੀ। ਔਰ ਇਹ ਕਹਿਣਾ, ਗੁੰਮਰਾਹ ਕਰਨਾ ਕਿ ਵੀ ਹਾਲੇ ਤੱਕ ਜਿਹੜਾ ਬੱਚਿਆਂ ਨੂੰ ਜਿਹੜਾ ਆ ਉਹ ਦੋ ਸੌ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇਈ ਤੱਕ ਪੈਸਾ ਕੋਈ ਨਹੀਂ ਦਿੱਤਾ, ਇਹ ਤੇਈ ਚੌਵੀ ਦਾ ਵੀ ਪੈਸਾ ਜਿਹੜਾ ਆ ਉਹਨਾਂ ਕੋਲ ਆ ਚੁੱਕਾ ਹੈ। ਸੋ ਇਹ ਜਿੰਨਾ ਬਾਕੀ ਹੋਊਗਾ ਉਹ ਕੇਂਦਰ ਸਰਕਾਰ ਜਿਹੜੀ ਹੈ ਪੈਸਾ ਦੇਣ ਦੇ ਲਈ ਜਿਹੜੀ ਆ ਉਹ ਵਚਨਬੱਧ ਹੈ। ਹੁਣ ਜਿੱਥੇ ਤੱਕ ਤਾਂ ਪੈਸਾ ਦੇਣ ਦਾ ਸੀ ਸ਼ਡਿਊਲ ਕਾਸਟਾਂ ਦੇ ਬੱਚਿਆਂ ਦਾ, ਉਹ ਸਾਰਾ ਪੈਸਾ ਦੇ ਚੁੱਕੇ ਆ, ਪਰ ਅੱਜ ਵੀ ਬਹੁਤ ਸਾਰੇ ਸਟੂਡੈਂਟਾਂ ਦੀ ਐਡਮਿਸ਼ਨ ਇਸ ਕਰਕੇ ਨਹੀਂ ਹੋਣ ਡਈ ਕਿ ਬਹੁਤ ਸਾਰੇ ਕਾਲਜਾਂ ਨੇ ਇਸ ਕਰਕੇ ਐਡਮਿਸ਼ਨ ਬੰਦ ਕਰਤੀ ਕਿ ਇਹਦਾ ਸੂਬਾ ਸਰਕਾਰਾਂ ਉਹਨਾਂ ਦੇ ਪੈਸੇ ਨਹੀਂ ਦੇ ਪਾਈਆਂ, ਨਹੀਂ ਦੇ ਰਹੀਆਂ, ਹਾਲੇ ਵੀ ਉਹਨਾਂ ਨੂੰ ਜਿਹੜਾ ਆਪਣਾ ਪੈਸਾ ਨਹੀਂ ਦੇ ਪਾ ਰਹੇ। ਔਰ ਜਿੱਦਾਂ ਹੀ ਥੋੜ੍ਹਾ ਜਿਹਾ ਵੱਧਦਾ ਸਟੂਡੈਂਟ ਦਾ, ਦੇਖਦੇ ਆ ਕਿ ਇੰਨੇ ਕੁ ਪੈਸੇ ਵੱਧ ਗਏ, ਹੁਣ ਉਸ ਵੇਲੇ ਪੋਰਟਲ ਬੰਦ ਕਰ ਦਿੰਦੇ ਆ। ਔਰ ਅੱਜ ਜਿਹੜਾ ਝੂਠ ਬੋਲਦਾ ਬਿਨਾਂ ਆਂਕੜੇ ਤੋਂ, ਔਰ ਇਹ ਵੀ ਹੈ, ਇਹ ਕੱਲੀ ਜਿਹੜਾ ਚੀਮਾ ਸਾਹਿਬ ਨੇ ਪ੍ਰੈਸ ਨੋਟ ਨਹੀਂ ਜਾਰੀ ਕੀਤਾ, ਪ੍ਰੈਸ ਕਾਨਫਰੰਸ ਨਹੀਂ ਕੀਤੀ, press note social justice minister ਨੇ ਵੀ ਜਿਹੜੇ ਆ ਉਹਦੇ ਵੱਲੋਂ ਵੀ ਜਾਰੀ ਹੋਇਆ, ਔਰ ਉਹਦੇ 'ਚ ਵੀ ਇਹੀ ਕਿਹਾ ਕਿ ਇੱਕ ਲੱਖ ਸਤਾਰਾਂ ਹਜ਼ਾਰ ਜਿਹੜੇ ਸੱਤ ਸੌ ਤਿਰਾਸੀ ਜਿਹੜੇ ਬੱਚੇ, ਤਿੰਨ ਸੌ ਛਿਆਲੀ ਬੱਚਿਆਂ ਦਾ ਜਿਹੜਾ ਸਟਾਈਫੰਡ ਉਹਨਾਂ ਨੇ ਇਕਾਨਵੇਂ ਕਰੋੜ ਰੁਪਏ ਦਿੱਤਾ, ਜਦ ਕਿ ਜੇ ਐਡਮਿਸ਼ਨ ਢਾਈ ਲੱਖ ਹੋ ਗਈਆਂ ਆ ਤਾਂ ਫਿਰ ਇੱਕ ਲੱਖ ਸਤਾਰਾਂ ਹਜ਼ਾਰ ਬੱਚਿਆਂ ਤੇ ਬਾਕੀ ਜਿਹੜੇ ਬੱਚੇ ਆ, ਡੇਢ ਲੱਖ ਬੱਚਾ, ਜਿਹੜਾ ਇੱਕ ਲੱਖ ਬੱਚਾ ਆ, ਉਹਦੇ ਭਵਿੱਖ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ? ਔਰ ਜਿੱਥੇ ਤੱਕ ਉਹਨਾਂ ਨੇ ਕਿਹਾ ਕਿ ਵੀ ਐਸੀਆਂ ਦੇ ਨਾਲ ਜਿਹੜਾ ਅਸੀਂ ਜਿਹੜਾ ਬੀੜਾ ਚੱਕਿਆ, ਹੋਰ ਕੋਈ ਚੱਕ ਹੀ ਨਹੀਂ ਰਿਹਾ, ਤਾਂ ਮੈਂ ਇਹ ਦੱਸ ਦਿਆਂ ਕਿ ਅਸੀਂ ਜਿਹੜਾ ਆ ਹਾਲੇ ਤੱਕ ਜੇ ਕੋਈ ਕੋਈ ਸਹੀ ਨੀਅਤ ਨਾਲ, ਸਾਫ਼ ਨੀਅਤ ਨਾਲ ਕੋਈ ਕੰਮ ਕਰ ਰਿਹਾ ਤੇ ਉਹ ਭਾਰਤੀ ਜਨਤਾ ਪਾਰਟੀ ਹੈ। ਹੋਰ ਕੋਈ ਵੀ ਜਿਹੜੀਆਂ ਬਾਕੀ ਸਿਰਫ ਲੋਕ ਲੁਭਾਵਣੇ ਆ, ਪਰ ਆਧਾਰ ਤੇ ਤੇ ਉਹਦੀ ਗਰਾਊਂਡ ਰਿਐਲਿਟੀ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਜਿਹੜੀ ਦਲਿਤਾਂ ਦੇ ਉੱਤੇ ਕੰਮ ਕਰ ਰਹੀ। ਨਹੀਂ ਤਾਂ ਮੈਨੂੰ ਇਹ ਦੱਸ ਦੇਣ ਕਿ ਬਈ ਸਟੂਡੈਂਟਸ ਦੇ ਵਾਸਤੇ ਇੱਕ ਕੇਂਦਰ ਸਰਕਾਰ ਨੇ ਯੋਜਨਾ ਦਿੱਤੀ ਹੈ ਉਹਨਾਂ ਦੇ ਬੱਚਿਆਂ ਦੇ ਲਈ, ਲੜਕੀਆਂ ਲਈ, ਲੜਕਿਆਂ ਲਈ, ਸਟੂ ਜਿਹੜੇ ਆ ਉਹ ਹੋਸਟਲ ਬਣਾਉਣ ਦੇ ਲਈ। ਜਦੋਂ ਦੀ ਇਹ ਦੋ ਸਾਲ ਦੀ ਸਰਕਾਰ ਬਣੀ ਹੈ, ਮੈਨੂੰ ਦੱਸ ਦੇਣ ਕਿ ਇੱਕ ਵੀ ਇਹਨਾਂ ਨੇ ਹੋਸਟਲ ਦੀ ਡਿਮਾਂਡ ਕੀਤੀ ਕਿਤੇ? ਔਰ ਸ਼ਾਇਦ ਇਹਨਾਂ ਮੰਤਰੀਆਂ ਨੂੰ ਪਤਾ ਹੀ ਨਹੀਂ ਕਿ ਕੇਂਦਰ ਸਰਕਾਰ ਯੋਜਨਾਵਾਂ ਕੀ ਚਲਾ ਰਹੀ ਹੈ। ਜਦੋਂ ਮੈਂ ਮੰਤਰੀ ਸੀ, ਅਸੀਂ ਪੰਜਾਬ ਨੂੰ ਪੰਜ ਜਿਹੜੇ ਹੋਸਟਲ ਦਿੱਤੇ ਸੀਗੇ, ਮੈਨੂੰ ਯਾਦ ਹੈ। ਪਰ ਇਹਨਾਂ ਨੇ ਹਾਲੇ ਤੱਕ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਪ੍ਰਪੋਜ਼ਲ ਦੇਣੀ ਕਿੱਦਾਂ ਹੈ, ਪ੍ਰਪੋਜ਼ਲ ਲੈਣੀ ਕੀ, ਯੋਜਨਾ ਹੈ ਕੀ, ਕੀ ਜਿਹੜੀਆਂ ਬਾਕੀ ਯੋਜਨਾਵਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਬਾਰੇ ਕੋਈ ਨੌਲੇਜ ਹੈ? ਸਿਰਫ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇਹ ਪਤਾ ਹੈ, ਕਿਉਂਕਿ ਲੋਕ ਇੱਥੇ ਸਭ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਵਰਗ ਦੀ ਆਬਾਦੀ ਹੈ ਔਰ ਇਸ ਕਰਕੇ ਉਹ ਜਿਹੜਾ ਸ਼ੋਰ ਜ਼ਿਆਦਾ ਮੱਚਦਾ ਆ। ਔਰ ਬਾਕੀ ਜਿਹੜਾ ਆ ਉਹਦੇ ਤੇ ਦੱਸਣ ਲੱਗੇ ਕਿ ਵੀ ਅਸੀਂ ਸਭ ਕੁਝ ਕਰ ਰਹੇ ਹਾਂ। ਹਕੀਕਤ ਦੇ ਵਿੱਚ ਬੱਚਿਆਂ ਦੇ ਲਈ ਔਰ ਸਕੂਲਾਂ ਦੇ ਵਿੱਚ ਜਿਹੜੇ ਤੁਸੀਂ ਜਿੱਥੇ ਬੱਚੇ ਗਰੀਬਾਂ ਦੇ ਪੜ੍ਹਦੇ, ਉੱਥੇ ਤਾਂ ਸਟਾਫ ਵੀ ਪੂਰਾ ਹੈ ਨਹੀਂ। ਸਕੂਲਾਂ ਦੇ ਜਿਹੜੇ ਬਣਾਤੇ ਕਿ ਉਹ ਤਾਂ ਬਣਾਤੇ ਵੀ ਦੱਸਤਾ ਸੀ ਮਾਡਰਨ ਸਕੂਲ ਬਣਾਤੇ, ਪਰ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਬਣਾਤਾ, ਕੀਤਾ ਕਰਾਇਆ ਕੱਖ ਨਹੀਂ, ਦਿੱਤਾ ਕੱਖ ਨਹੀਂ। ਸੋ ਇਹ ਚੀਜ਼ਾਂ ਸਿਰਫ ਝੂਠ ਬੋਲ ਕੇ ਤਾਂ ਕੀਤਾ ਜਾ ਸਕਦਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਹਕੀਕਤ ਧਰਾਤਲ ਦੇ ਉੱਤੇ ਦਿਸਣ ਵਾਲੀ ਚੀਜ਼ ਨਾਂ ਦੀ ਕੋਈ ਚੀਜ਼ ਜਿਹੜੀ ਦਲਜੀਤ ਸਿੰਘ ਆਪਣੇ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ, ਉਹ ਜਿਹੜੀ ਹਕੀਕਤ ਦੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੀ। ਸੋ ਮੈਂ ਅੱਜ ਇਹ ਕਲੈਰਿਟੀ ਦੇਣੀ ਚਾਹੁੰਦਾ ਸੀ ਕਿ ਜਿੰਨਾ ਵੀ ਉਹਨਾਂ ਨੇ ਕੱਲ੍ਹ ਕੀਤਾ ਆ, ਉਹ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਆ। ਔਰ ਜਿਹੜਾ ਕੇਂਦਰ ਸਰਕਾਰ ਦੇ ਉੱਤੇ ਬਲੇਮ ਲਗਾਇਆ ਔਰ ਉਹ ਜਿਹੜਾ ਸਰਾਸਰ ਗਲਤ, ਕੇਂਦਰ ਸਰਕਾਰ ਨੇ ਆਪਣੇ ਪੈਸੇ ਭੇਜਦੀ ਆ। ਔਰ ਇਹ ਜਿਹੜਾ ਕਿ ਡਿਸਬਰਸ ਕਰਤੇ ਹੁਣ ਇਕਾਨਵੇਂ ਕਰੋੜ ਰੁਪਈਆ ਦੇ ਕੇ ਤਾਂ ਬਹੁਤ ਵੱਡੀਆਂ ਫੰਡ ਮੰਡ ਆ, ਜਿਹੜੇ ਕੇਂਦਰ ਵੱਲੋਂ ਆਇਆ ਉਹਦਾ ਕਹਿੰਦੇ ਦਿੱਤਾ ਹੀ ਨਹੀਂ ਜਾ ਰਿਹਾ, ਉਹ ਵੀ ਜਿਹੜਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਔਰ ਜਿੱਥੇ ਤੱਕ ਜੇ ਬਾਕੀ ਐਸਸੀਆਂ ਦੀ ਗੱਲ ਕਰ ਲਈਏ, ਅੱਜ ਇੰਪਲਾਈਜ਼ ਦੇ ਵਿੱਚ ਟੀਚਰਸ ਜਿਹੜੇ ਆ ਉਹ ਸਭ ਤੋਂ ਜ਼ਿਆਦਾ ਧੱਕਾ ਕਿਤੇ ਕੀਤਾ ਜਾ ਰਿਹਾ ਉਹ ਐਸਸੀ ਦਾ। ਜਦੋਂ ਮੈਂ ਕਮਿਸ਼ਨ 'ਚ ਸੀ ਉਦੋਂ ਵੀ ਸੀ, ਉਦੋਂ ਵੀ ਮੈਂ ਇਸ ਮੁੱਦੇ ਨੂੰ ਉਠਾਇਆ ਸੀ। ਅੱਜ ਜੇ ਵਕੀਲਾਂ ਦੇ ਵਿੱਚ ਜਿਹੜੇ ਲਾ ਆਫੀਸਰ ਲੱਗਦੇ ਆ, ਜਦ ਕਿ ਕਮਿਸ਼ਨ 'ਚ ਇਹ ਕਹਿ ਕੇ ਆਏ ਸੀ ਕਿ ਅਸੀਂ ਐਸਸੀ ਬੱਚਿਆਂ ਨੂੰ, ਜਿਹੜੇ ਐਸਸੀ ਲੋਕਾਂ, ਐਸਸੀਆਂ ਜਿਹੜੇ ਵਕੀਲ ਹੋਣਗੇ, ਉਹਨਾਂ ਨੂੰ ਵੀ ਅਸੀਂ ਜਿਹੜਾ ਬਕਾਇਦਾ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿਆਂਗੇ, ਪਰ ਹਕੀਕਤ ਦੇ ਵਿੱਚ ਇੱਥੇ ਕਿਤੇ ਕੁਝ ਨਹੀਂ ਹੈ। ਜਿਹੜੇ ਸੋਸ਼ਲ ਜਿਹੜੇ ਜਸਟਿਸ ਕਰਦੇ ਆ, ਜੱਜਿਸ ਜਿਹੜੇ ਸਭ ਜਿਹੜੇ ਡਿਸਟ੍ਰਿਕਟ ਕੋਰਟ 'ਚ ਹੈ, ਉਹਨਾਂ ਨੂੰ ਵੀ ਬਰਾਬਰ ਦੀ ਰਿਜ਼ਰਵੇਸ਼ਨ ਮਿਲਣੀ ਆ। ਔਰ ਇਹ ਮੰਨ ਕੇ ਆਏ ਸੀ, ਕਿਉਂਕਿ ਪਹਿਲਾਂ ਇਹਨਾਂ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਨਹੀਂ ਮੰਨਦਾ। ਜਦੋਂ ਅਸੀਂ ਹਾਈ ਕੋਰਟ ਨੂੰ ਵੀ ਤਲਬ ਕੀਤਾ ਤਾਂ ਫਿਰ ਇਹਨਾਂ ਨੇ ਕਿਹਾ ਕਿ ਅਸੀਂ ਕਰ ਤਾਂ ਦਿਆਂਗੇ, ਪਰ ਉਹ ਵੀ ਹੱਲੇ ਤੱਕ ਜਿਹੜਾ ਅਪਲੋਡ ਨਹੀਂ, ਉਹਨਾਂ ਨੂੰ ਵੀ ਕਿਤੇ ਅਪਡੇਟ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਟੋਟਲੀ ਅਨੁਸੂਚਿਤ ਜਾਤੀ ਵਰਗ ਦੇ ਐਂਟੀ ਹੈ ਔਰ ਉਹਨਾਂ ਦੇ ਲਈ ਕੁਝ ਨਹੀਂ ਕਰ ਰਹੀ, ਸਿਰਫ ਦਿਖਾਵਾ ਕਰ ਰਹੀ ਹੈ ਕਿ ਅਸੀਂ ਜਿਹੜਾ ਬੀੜਾ ਚੱਕਿਆ। ਹਕੀਕਤ ਦੇ ਵਿੱਚ ਉਹ ਖਾਲੀ ਜਿਹੜਾ ਗੱਤੇ ਦਾ ਕਾਗਜ਼ ਆ ਜਿਹੜਾ ਜਿਹੜਾ ਉਹਨਾਂ ਦੇ ਸਿਰ ਤੇ ਚੱਕਿਆ, ਹਕੀਕਤ ਦੇ ਵਿੱਚ ਭਾਰ ਉਹਨਾਂ ਦੇ ਸਿਰ ਤੇ ਕੋਈ ਮਹਿਸੂਸ ਹੀ ਨਹੀਂ ਕੀਤਾ। ਔਰ ਇਹ ਦੁੱਖ ਉਦੋਂ ਹੁੰਦਾ ਜਦੋਂ ਅਨੁਸੂਚਿਤ ਜਾਤੀ ਵਰਗ ਦਾ ਵਿਅਕਤੀ ਇਹੋ ਜਿਹਾ ਝੂਠ ਬੋਲ ਕੇ ਗੁੰਮਰਾਹ ਕਰੇ, ਉਹੀ ਹੀ ਆਪਣੇ ਵਰਗ ਨੂੰ ਹੀ ਧੋਖਾ ਦੇਵੇ, ਉਸ ਚੀਜ਼ ਦਾ ਦੁੱਖ ਜ਼ਿਆਦਾ ਹੁੰਦਾ ਹੈ।
ਸਰ, ਜਿਹੜਾ ਐਸਸੀ ਸਕਾਲਰਸ਼ਿਪ ਦਾ ਮਾਮਲਾ ਪੰਦਰਾਂ ਦੇ ਵਿੱਚ ਵੀ ਸਾਹਮਣੇ ਆਇਆ ਸੀ, ਸਤਾਰਾਂ ਤੋਂ ਬਾਅਦ ਦਾ ਵੀ ਸਾਹਮਣੇ ਆਇਆ ਕਾਫੀ ਹੱਦ ਤੱਕ, ਉਹ ਪੂਰਾ ਮਾਮਲਾ ਕੀ ਸੀ? ਕਿਉਂਕਿ ਉਸ ਸਮੇਂ ਵੀ ਗੱਲ ਇਹ ਉੱਠੀ ਸੀ ਕਿ ਅਕਾਲੀ ਸਰਕਾਰ ਦੇ ਸਮੇਂ ਵਜ਼ੀਫਿਆਂ ਦੇ ਪੈਸੇ ਨਹੀਂ ਮਿਲ ਪਾਏ ਸੀਗੇ।
ਦੇਖੋ, ਸਤਾਰਾਂ ਚ ਪੰਦਰਾਂ ਦੇ ਵਿੱਚ ਸਾਰੇ ਪੈਸੇ ਆ ਚੁੱਕੇ ਆ, ਸੋਲਾਂ ਸਤਾਰਾਂ ਚ ਵੀ ਆ ਚੁੱਕੇ ਆ। ਸਤਾਰਾਂ ਦਾ ਜਿਹੜਾ ਸੀ ਉਹ ਇੱਕ ਅਲੱਗ ਇਸ਼ੂ ਸੀ। ਉਹਦੇ ਚ ਸਤਾਰਾਂ ਦੇ ਵਿੱਚ ਜਿਹੜਾ ਸਾਰਿਆਂ ਨੂੰ ਮੇਰੇ ਖਿਆਲ ਮੈਂ ਬਹੁਤ ਵਾਰੀ ਐਕਸਪਲੇਨ ਕਰ ਚੁੱਕਾ ਕਿ ਮਨਮੋਹਨ ਸਿੰਘ ਸਰਕਾਰ ਨੇ ਇੱਕ ਇਹ ਸਕਾਲਰਸ਼ਿਪ ਸ਼ੁਰੂ ਕੀਤੀ ਸੀ ਦੋ ਹਜ਼ਾਰ ਸੱਤ 'ਚ, ਔਰ ਜਦੋਂ ਸ਼ੁਰੂ ਕੀਤੀ ਸੀ ਉਹਨਾਂ ਨੇ ਇਹ ਕਿਹਾ ਸੀ ਕਿ ਇਹ ਜਿਹੜੀ ਅਸੀਂ ਸੌ ਪਰਸੈਂਟ ਇਹ ਪੇ ਕਰਾਂਗੇ, ਪਰ ਜੋ ਪੰਜ ਸਾਲ ਬਾਅਦ ਕਿਸੇ ਵੀ ਸਟੇਟ ਦੀ ਜੋ ਡਿਮਾਂਡ ਲਾਸਟ ਸਾਲ ਦੀ ਹੋਏਗੀ, ਉਹ ਸੂਬੇ ਦੀ ਲਾਇਬਿਲਟੀ ਹੋਏਗੀ, ਭਾਵ ਉਹ ਅੱਗੇ ਤੋਂ ਛੇਵੇਂ ਸਾਲ ਚੋਂ ਸੂਬਾ ਪੇ ਕਰੇਗਾ ਔਰ ਉਸ ਤੋਂ ਉੱਪਰਲੀ ਅਮਾਉਂਟ ਜਿਹੜੀ ਉਹ ਕੇਂਦਰ ਸਰਕਾਰ ਦੇ। ਤੇ ਦੋ ਹਜ਼ਾਰ ਬਾਰਾਂ ਚ ਪੰਜਾਬ ਦੀ ਜਿਹੜੀ ਉਹ ਅਮਾਉਂਟ ਜਿਹੜੀ ਬਾਰਾਂ ਚ ਜਿਹੜੀ ਡਿਮਾਂਡ ਸੀ ਉਹ ਸੱਠ ਕਰੋੜ ਰੁਪਏ ਦੀ ਸੀ, ਔਰ ਭਾਵ ਸੱਠ ਕਰੋੜ ਦੀ ਉਹਨਾਂ ਦੀ ਲਾਇਬਿਲਟੀ ਬਣ ਗਈ। ਔਰ ਉਸ ਤੋਂ ਅਗਲੇ ਪੰਜ ਸਾਲ ਤੱਕ ਉਹ ਸੱਠ ਕਰੋੜ ਰੁਪਈਆ ਜਿਹੜਾ ਸੂਬੇ ਨੇ ਪੇ ਕਰਨਾ ਸੀ, ਉਹਦੇ ਉੱਪਰਲੇ ਪੈਸੇ ਜਿਹੜੇ ਸੀ ਉਹ ਕੇਂਦਰ ਨੇ ਪੇ ਕਰਨੇ। ਪਰ ਇੱਥੇ ਜਿਹੜੀਆਂ ਸਰਕਾਰਾਂ ਨੇ ਉਸ ਵੇਲੇ ਜੋ ਫਰਾਡ ਦੇ ਚੱਕਰ 'ਚ ਇੰਨਾ ਕੁ ਵੱਡਾ ਪਹਾੜ ਖੜਾ ਕਰਤਾ, ਉਹ ਲਾਇਬਿਲਟੀ ਲਗਭਗ ਅੱਠ ਸੌ ਕਰੋੜ ਬਣਾਤੀ। ਭਾਵ ਅੱਠ ਸੌ ਕਰੋੜ ਜਿਹੜੀ ਆਖਰੀ ਸਤਾਰਾਂ ਦੀ ਡਿਮਾਂਡ ਸੀ ਉਹ ਅੱਠ ਸੌ ਕਰੋੜ ਰੁਪਏ ਦੀ ਸੀ। ਮੰਨ ਲਓ ਬਾਰਾਂ 'ਚ ਡਿਮਾਂਡ ਕੀ ਸੀ? ਸੱਠ ਕਰੋੜ ਦੀ, ਸਤਾਰਾਂ 'ਚ ਕੀ ਆ ਗਈ? ਅੱਠ ਸੌ ਕਰੋੜ ਰੁਪਏ ਦੀ। ਤੇ ਉਹ ਜਿਹੜੀ ਇੰਨੀ ਜੇ ਅਗਲੇ ਅਠਾਰਾਂ ਜਿਹੜੀ ਸਤਾਰਾਂ ਅਠਾਰਾਂ 'ਚ ਜਾਣੀ ਸੀ, ਉਹ ਅੱਠ ਸੌ ਕਰੋੜ ਤੋਂ ਵੱਧ ਉੱਪਰਲਾ ਪੈਸਾ ਜਿਹੜਾ ਸੀ ਉਹ ਜਿਹੜਾ ਕੇਂਦਰ ਸਰਕਾਰ ਨੇ ਦੇਣਾ ਸੀ। ਤੇ ਉਹਦੇ ਧਿਆਨ ਕੇ ਇਹਨਾਂ ਨੇ ਜਦੋਂ ਬਾਅਦ ਚ ਕਰਨ ਲੱਗ ਪਏ, ਉਸ ਵੇਲੇ ਤਾਂ ਬੜੇ ਪੈਸੇ ਮੰਗਦੇ ਸੀਗੇ, ਪਰ ਬਾਅਦ ਦੇ ਵਿੱਚ ਜਿਹੜਾ ਤੁਸੀਂ ਤੁਸੀਂ ਦੇਖੋ ਕਿ ਅੱਜ ਵੀ ਲਾਇਬਿਲਟੀ ਇਹ ਦੋ ਤਿੰਨ ਸੌ ਕਰੋੜ ਰੁਪਏ ਤੇ ਆ ਗਈ ਹੈ, ਔਰ ਪਹਿਲਾਂ ਜਿਹੜੀ ਸੀ ਸੱਤ ਸੌ ਅੱਠ ਸੌ ਤੇ ਸੀ। ਉਹਦੇ ਕਾਰਨ ਕਰਕੇ ਇਹਨਾਂ ਦੇ ਸੂਬੇ ਦੀ ਜਿਹੜੀਆਂ ਘਪਲੇਬਾਜ਼ੀਆਂ ਇਹਨਾਂ ਦੇ ਮੰਤਰੀਆਂ ਦੀ। ਔਰ ਮੈਂ ਇੱਕ ਹੋਰ ਵੀ ਦੱਸ ਦਿਆਂ, ਇੱਕ ਉਹ ਤੁਹਾਡੇ ਰਿਪੋਰਟ ਛਾਇਆ ਹੋਈ ਸੀ, ਬਹੁਤ ਵੱਡਾ ਘ- ਘੁਟਾਲਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਲੈ ਕੇ ਹੀ ਹੋਇਆ ਸੀ, ਜਦੋਂ ਪਿਛਲੇ ਮੰਤਰੀ ਸੀ ਸਾਧੂ ਸਿੰਘ ਧਰਮਸੋਤ ਜੀ ਦੇ ਨੂੰ ਲੈ ਕੇ ਹੋਇਆ ਸੀ। ਔਰ ਉਸ ਵੇਲੇ ਇਹ ਹੀ ਹਰਪਾਲ ਸਿੰਘ ਚੀਮਾ ਜੀ ਉਹਨਾਂ ਦੇ ਘਰ ਮੂਹਰੇ ਜਾ ਕੇ ਧਰਨਾ ਲਾ ਕੇ ਬੈਠੇ ਸੀ। ਤੁਸੀਂ ਇਹ ਦੱਸੋ ਕਿ ਹੁਣ ਤਾਂ ਧਰਮ ਸਰਕਾਰ ਉਹਨਾਂ ਦੀ ਹੈ, ਹੁਣ ਉਹ ਦਲਿਤਾਂ ਦਾ ਦਰਦ ਕਿੱਥੇ ਗਿਆ? ਉਹ ਦਰਦ ਜਿਹੜਾ ਧਰਨਾ ਲਾ ਕੇ ਉਸ ਵੇਲੇ ਬੈਠੇ ਸੀ, ਉਸ ਵੇਲੇ ਸਾਰਾ ਕੰਮ ਕਰਨ ਡਏ ਸੀ, ਅਸੀਂ ਆਹ ਕੇਸ ਚੱਕਾਂਗੇ, ਆਹ ਚੱਕਾਂਗੇ, ਹੁਣ ਤੱਕ ਉਸ ਕੇਸ ਦੇ ਉੱਤੇ ਤਾਂ ਕੋਈ ਗੱਲ ਨਹੀਂ ਹੋਈ। ਜੇ ਉਹਦੇ ਤੇ ਕੋਈ ਕੇਸ ਹੋਇਆ ਫਰਾਡ ਦਾ ਵੀ ਜਾਂ ਕੋਈ ਵੀ ਕਰਪਸ਼ਨ ਦੇ ਚਾਰਜ ਲੱਗੇ, ਉਹ ਤਾਂ ਫੋਰੈਸਟ ਦੇ ਲੱਗੇ, ਸਕਾਲਰਸ਼ਿਪ ਦਾ ਤਾਂ ਕੋਈ ਨਹੀਂ ਕਹਿੰਦਾ। ਉਹ ਕਹਿੰਦੇ ਅਸੀਂ ਅਫਸਰਾਂ ਨੂੰ ਸਜ਼ਾ ਦਿੱਤੀ। ਉਹ ਗੱਲ ਤਾਂ ਸਾਰਿਆਂ ਨੂੰ ਸਾਰਾ ਸਾਬਤ ਸੀ। ਜੇ ਅਫਸਰਾਂ ਨੂੰ ਸਜ਼ਾ ਦੇ ਦਿੱਤੀ ਤਾਂ ਫਿਰ ਧਰਨਾ ਉਹਦੇ ਘਰ ਮੂਹਰੇ ਇਸ ਚੀਮਾ ਸਾਹਿਬ ਨੇ ਕਿਉਂ ਲਾਇਆ ਸੀ? ਉਸ ਵੇਲੇ ਦਰਦ ਤਾਂ ਬੜਾ ਉੱਠਦਾ ਸੀ, ਅੱਜ ਦਰਦ ਕਿੱਥੇ ਗਿਆ? ਅੱਜ ਉਹ ਚੀਜ਼ ਜਦੋਂ ਉਹਦੇ ਕੋਲ ਪਾਵਰ ਆ ਗਈ ਤੇ ਸਾਰਾ ਕੁਝ ਖਤਮ ਹੋ ਗਿਆ। ਭਾਵ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ ਔਰ ਸਾਰਿਆਂ ਤੋਂ ਬਾਅਦ ਇੱਥੋਂ ਸਾਬਤ ਹੁੰਦਾ ਕਿ ਉਹ ਦਲਿਤ ਸਮਾਜ ਦੇ ਨਾਲ ਖਿਲਵਾੜ ਕਰ ਰਿਹਾ, ਦਲਿਤ ਦਾ ਉਹਨਾਂ ਨੂੰ ਦਰਦ ਕੋਈ ਨਹੀਂ ਹੈ।
ਸਾਂਪਲਾ ਜੀ, ਕੁਛ ਨਾ ਕੁਛ ਟੌਪਿਕ ਉਹ ਕੱਢ ਦਿੰਦੇ ਨੇ, ਫਿਰ ਤੁਸੀਂ ਰਿਪਲਾਈ ਕਰਦੇ ਹੋ, ਤੁਹਾਡੀ ਪਾਰਟੀ ਆਪਣੀ ਰਿਪਲਾਈ ਕਰਦੀ ਹੈ।
ਪਚਾਸੀ ਸੋਧ ਦਾ ਇੱਕ ਜ਼ਿਕਰ ਹੁੰਦਾ ਜੀ ਬਹੁਤ।
ਆ ਤਾਲਮੇਲ ਕਿਵੇਂ ਬੈਠੂਗਾ? ਹੁਣ ਨਵੀਂ ਸਰਕਾਰ ਬਣੀ ਹੈ, ਚੈਲੰਜ ਵੱਡੇ ਨਹੀਂ ਲੱਗ ਰਹੇ ਤੁਹਾਨੂੰ?
ਦੇਖੋ, ਤਾਲਮੇਲ ਬਿਠਾਲਣ ਦੀ ਜੇ ਝੂਠ ਦੇ ਪੁਲੰਦੇ ਨਾਲ ਤਾਂ ਨਹੀਂ ਹੋ ਸਕਦਾ। ਜੇ ਉਹ ਕਹਿਣ ਕਿ ਇੰਨੇ ਪੈਸੇ ਸਾਨੂੰ ਆ ਗਏ, ਇੰਨੇ ਹੋਰ ਚਾਹੀਦੇ, ਤਾਂ ਗੱਲ ਸਮਝ ਆ ਗਈ। ਹੁਣ ਜੇ ਉਹ ਕਹੀ ਜਾਣਗੇ ਕੇਂਦਰ ਸਰਕਾਰ ਸਾਨੂੰ ਪੈਸਾ ਹੀ ਨਹੀਂ ਦਿੰਦੇ, ਮੈਂ ਤਾਂ ਕੱਲਾ ਕੱਲਾ ਡਾਟਾ ਦੇ ਦਿੱਤਾ ਕਿਹੜੇ ਕਿਹੜੇ ਸਾਲ 'ਚ ਕਿੰਨਾ ਕਿੰਨਾ ਆਇਆ। ਔਰ ਜੇ ਉਹ ਮੈਂ ਡਾਟਾ ਦਿੱਤਾ ਤੇ ਜੇ ਉਹ ਝੁਠਲਾ ਸਕਦੇ ਤਾਂ ਦੱਸਣ ਕਿ ਸਾਡੇ ਅਕਾਊਂਟ 'ਚ ਨਹੀਂ ਆਇਆ, ਮੈਂ ਦੱਸ ਦਿੰਦਾ ਕਿ ਆਇਆ ਕਿ ਨਹੀਂ ਆਇਆ। ਮੈਂ ਤਾਂ ਅਕਾਊਂਟ ਨੰਬਰ ਵੀ ਦੇ ਦਿਆਂਗਾ, ਬਾਕੀ ਸਭ ਕੁਝ ਵੀ ਦੇ ਦਿਆਂਗਾ, ਮੈਂ ਕਿ ਸਰਕਾਰ ਨੂੰ ਕਹਿ ਕੇ ਹੁਣੇ ਮੰਗਵਾ ਲਾਂਗਾ। ਸੋ ਮਾਲ ਇਦਾਂ ਆ ਕਿ ਜਿਹੜਾ ਤਾਲਮੇਲ ਬੈਠ ਸਕਦਾ, ਤਾਲਮੇਲ ਦੇ ਮਾਮਲੇ ਦੇ ਵਿੱਚ ਜਿਹੜਾ ਪਹਿਲਾਂ ਦੇਖ ਸਕਦੇ ਸੀਗੇ ਕਿ ਬਹੁਤ ਸਾਰੇ ਵਜ਼ੀਰ ਜਿਹੜੇ ਜਾਂਦੇ ਆ, ਉੱਥੇ ਜਾ ਕੇ ਕਹਿੰਦੇ ਆ ਕਿ ਇੰਨਾ ਸਾਡਾ ਹੋ ਗਿਆ ਸਾਰੇ, ਉਹ ਸੱਚ ਤਾਂ ਬੋਲਣ ਨਾ, ਝੂਠ ਬੋਲ ਕੇ ਤਾਲਮੇਲ ਥੋੜ੍ਹਾ ਹੋ ਸਕਦਾ। ਝੂਠ ਦੇ ਪੁਲੰਦਿਆਂ ਨਾਲ ਤਾਲਮੇਲ ਨਹੀਂ ਹੋ ਸਕਦਾ।
ਸਾਂਪਲਾ ਸਾਹਿਬ, ਇੱਕ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ, ਪਰ ਇਸ ਦੇ ਬਾਵਜੂਦ ਇਸ ਨੂੰ ਅੱਤਵਾਦੀ ਕਿਹਾ ਜਾ ਰਿਹਾ
ਬਹੁਤ ਬਹੁਤ ਧੰਨਵਾਦ।
ਮੈਂ ਅੱਜ ਦਾ ਵਿਸ਼ਾ ਜਿਹੜਾ ਸੀ ਉਹ ਮੈਂ ਤੇ ਇੱਥੇ ਕਰਨੇ ਤਾਂ ਮੈਨੂੰ ਅਲੱਗ ਤੋਂ ਪੁੱਛ ਲਿਓ।
ਹੈ।
ਰਵਨੀਤ ਬਿੱਟੂ, ਰਵਨੀਤ ਬਿੱਟੂ ਨੇ ਕਰ ਲੈਂਦੇ ਆ, ਰਵਨੀਤ ਬਿੱਟੂ ਨੂੰ ਕੈਂਡੀਡੇਟ ਬਣਾਇਆ।
एक रवनीत बिट्टू जी को कैबिनेट में ले लिया, दो महीना पहले बीजेपी में आए थे वो। आप जैसे लोग और और भी लोग हैं जो पुराने भाजपा के कई सालों से लगे हैं, क्या ये गलत मैसेज नहीं देता है बीजेपी?
ਦੇਖੋ, ਮੇਰਾ ਪ੍ਰੈਸ ਕਾਨਫਰੰਸ ਦਾ ਟੌਪਿਕ ਤਾਂ ਅੱਜ ਚੀਮਾ ਸਾਹਿਬ ਦਾ ਜਵਾਬ ਹੈ, ਕਿਉਂਕਿ
ਬਹੁਤ ਬਹੁਤ ਧੰਨਵਾਦ, ਨਮਸਕਾਰ।
ਸਰ,
ਉਹ ਤਾਂ ਮੈਂ ਅਲੱਗ ਤੋਂ ਕਰ ਦਿੰਦਾ।
Please join us for coffee.
ਵੈਸੇ ਵਧਾਈਆਂ ਬਿੱਟੂ ਨੂੰ ਬਹੁਤ ਬਹੁਤ, ਮੈਂ ਕੱਲ ਵੀ ਵਧਾਈਆਂ ਦਿੱਤੀਆਂ, ਅੱਜ ਵੀ ਵਧਾਈਆਂ ਦਿੰਦਾ।
ਸਾਂਪਲਾ ਸਾਹਿਬ, ਟੌਪਿਕ ਲਿਖ ਕੇ ਨਹੀਂ ਭੇਜਿਆ ਸੀ ਤੁਸੀਂ, ਗੱਲ ਇਹ ਹੈ ਨਾ।
ਮੋਦੀ ਸਾਹਿਬ ਨੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਖਿਆਲ ਰੱਖਿਆ, ਇਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਵੀ, ਨਰਿੰਦਰ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਠੀਕ ਹੈ ਸੋਮਨਾਥ ਜੀ, ਸਮੋਸੇ ਵਾਲੇ ਲਿਆਓ ਫਟਾਫਟ, ਸਮੋਸਾ, ਢੋਕਲਾ।
ਬਾਕੀ ਕੋਈ ਅਲੱਗ ਤੋਂ ਕਰਨਾ।
ਉਹਨੇ ਸੌ ਦਾ ਕਹਿੰਦੇ ਫਿਰ ਕੀਤਾ ਹਮੀਰ ਸਿੰਘ ਵਾਲੇ ਕੁਐਸਚਨ ਪੁੱਛਿਆ। ਹਮੀਰ ਸਿੰਘ ਪੱਤਰਕਾਰ ਛੱਡ ਕੇ ਤੇ ਚੱਲ ਪਿਆ।
ਮੇਰੀ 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 ਗੱਲ ਸੁਣੋ ਨਾ।
ਹਮੀਰ ਸਿੰਘ ਉਹਦਾ ਪੱਤਰਕਾਰ ਹੈ ਜਿਹੜਾ ਸਾਨੂੰ ਗਾਲਾਂ ਹੀ ਕੱਢਣੀਆਂ ਕਰਨਾ।
ਨਾ ਤਾਂ ਐਸਸੀ ਵਾਲੇ ਮੁੱਦੇ ਤੇ ਸਵਾਲ ਸਹੀ ਹੋ ਰਿਹਾ, ਨਾ ਤੁਸੀਂ ਉਹਦਾ ਸਵਾਲ ਕਰ ਰਹੇ ਹੋ, ਇਹ ਤਾਂ ਦੋਨੇ ਚੀਜ਼ਾਂ ਗਲਤ ਨੇ।
ਨਹੀਂ, ਅੱਗੇ ਤੋਂ ਤੁਸੀਂ ਭੇਜਣਾ ਹੈ ਕਿ ਟੌਪਿਕ ਹੈ, ਫਿਰ ਉਹ ਵਾਲੇ ਆ।
ਟੌਪਿਕ ਕੀ ਹੈ?